ਇੱਕ ਨਾ ਹਜ਼ਾਰ ਸਾਲ ਪੁਰਾਣਾ ਮੰਦਿਰ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ। ਇਸ ਵਕਤ ਮੈਂ ਹੈਗਾ ਵਾਂ ਰਾਜਸਥਾਨ ਦੇ ਤੇ ਮੱਧ ਪ੍ਰਦੇਸ਼ ਦੇ ਬਾਰਡਰ ਤੇ ਹੀ ਮੰਨ ਲਓ। ਤੇ ਇੱਧਰਲੇ ਪਾਸੇ ਪੈ- ਪਿੰਡ ਪੈਂਦਾ ਹੈ ਕੇਲਵਾੜੇ ਦੇ ਕੋਲੇ ਖੰਡੇਲਾ ਵਾ, ਉਸ ਏਰੀਏ ਦੇ ਵਿੱਚ ਆ। ਇਸ ਵਕਤ ਕੈਮਰੇ ਤੇ ਆਪਣਾ ਜਸ਼ਨ ਲਾਇਆ ਹੋਇਆ ਮਾਮੇ ਦਾ ਮੁੰਡਾ ਤੇ ਗੋਪੀ ਆਪਣਾ ਪੰਜਾਬ ਗਿਆ ਹੋਇਆ ਵਾ। ਆਜੋ, ਇਹ ਨਦੀ ਆ, ਇਹ ਇਹ ਨਦੀ ਸੁੱਕ ਚੁੱਕੀ ਆ। ਆ ਦਰਸ਼ਕੋ ਆਇਓ ਮਾੜਾ ਜਿਹਾ ਦਿਖਾ ਦਿਆਂ ਤੁਹਾਨੂੰ ਮੈਂ। ਆਹ ਨਦੀ ਦੇ ਵਿੱਚ ਆ ਨਾ ਜਿੰਨੇ ਵੀ ਪੁਰਾਣੇ ਕਿਲੇ ਬਣੇ ਹੁੰਦੇ ਸੀ, ਮੰਦਿਰ ਬਣੇ ਹੁੰਦੇ ਸੀ, ਉਹ ਨਦੀਆਂ ਦੇ ਕਿਨਾਰੇ ਹੀ ਬਣੇ ਹੁੰਦੇ ਸੀ, ਕਿਉਂਕਿ ਨਦੀ ਦੇ ਕਿਨਾਰੇ ਪਾਣੀ ਸੌਖਾ ਮਿਲ ਜਾਂਦਾ ਸੀਗਾ। ਤੇ ਇੱਕ ਨਦੀ ਦੇ ਕਿਨਾਰੇ ਕੀ ਕੀ ਸਹੂਲਤਾਂ ਮਿਲ, ਕਿਉਂਕਿ ਜਿਹੜਾ ਜੀਵਨ ਨਿਰਵਾਹ ਸੀ ਸਾਰਾ ਨਦੀਆਂ ਤੇ ਨਿਰਭਰ ਕਰਦਾ ਸੀ। ਤੇ ਟਿਊਬਵੈੱਲ ਤਾਂ ਹੁਣ ਹੋਏ ਆ, ਤੇ ਅੱਜ ਵੀ ਬਹੁਤ ਸਾਰੀ ਖੇਤੀ ਨਦੀਆਂ ਦੇ ਆਸਰੇ ਹੀ ਇੱਥੇ ਹੁੰਦੀ ਆ। ਉਹ ਸਾਹਮਣੇ ਮੰਦਿਰ ਨਜ਼ਰ ਆ ਜਾਊਗਾ ਤੁਹਾਨੂੰ, ਬਹੁਤ ਕਮਾਲ ਦੀ ਕਰਤੀ ਆ। ਤੇ ਇੱਥੇ ਜਿਹੜੇ ਮਕਾਨ ਵੀ ਬਣਦੇ ਆ ਜ਼ਿਆਦਾਤਰ ਪੱਥਰਾਂ ਦੇ ਹੀ ਬਣਦੇ ਆ। ਪੱਥਰ ਦਿਖਾ ਦੀ ਜਸ਼ਨ, ਐਡੇ ਐਡੇ ਪੱਥਰ ਆ, ਇਹਨਾਂ ਨੂੰ ਕੱਟ ਕੇ ਨਾ ਨਦੀਆਂ ਦੇ ਵਿੱਚੋਂ, ਇਹ ਵੀ ਇੱਕ ਰੁਜ਼ਗਾਰ ਦਾ ਸਾਧਨ ਆ। ਆਜੋ ਤਾਂ ਵਾਲੇ ਪਾਸੇ ਚੱਲੇ ਗਏ, ਉਹ ਪੁਰਾਣਾ ਮੰਦਿਰ ਨਜ਼ਰ ਆਊਗਾ। ਆਜੋ ਕਿਰਾਂ ਖੰਡਰ ਅਵਸਥਾ ਦੇ ਵਿੱਚ ਆ। ਮੈਨੂੰ ਲੱਗਦਾ ਯਾਰ ਇਹ ਚੀਜ਼ ਨੂੰ ਸਾਂਭਣਾ ਚਾਹੀਦਾ ਸੀ ਕਿਤੇ ਨਾ ਕਿਤੇ, ਹਨਾ, ਸ਼ਾਇਦ ਨਹੀਂ ਸਾਂਭ ਸਕਿਆ ਸਕਿਆ ਗਿਆ। ਬਹੁਤ ਕਮਾਲ ਕਮਾਲ ਦੀ ਖੂਬਸੂਰਤੀ ਆ। ਆਜੋ ਉੱਧਰ ਅਗਲੇ ਪਾਸੇ ਜਸ਼ਨ ਆ ਜਾ ਤੁਰਿਆ ਦਿਖਾ ਦਿਆਂ ਤੁਹਾਨੂੰ ਮੈਂ। ਇੱਧਰਲੇ ਪਾਸੇ ਬਾਅਦ ਚ ਆਉਂਦੇ ਆ। ਸ਼ਿਵਲਿੰਗ ਸਥਾਪਿਤ ਕੀਤਾ ਹੋਇਆ, ਜਸ਼ਨ ਦਿਖਾ ਦੇ, ਦਿਖਾ ਨੇੜੇ ਕਰਕੇ ਦਿਖਾ ਦਿਓ। ਆ ਸ਼ਿਵਲਿੰਗ ਸਥਾਪਿਤ ਕੀਤਾ ਹੋਇਆ ਵਾ, ਦੇਖ ਸਕਦੇ ਹੋ ਤੁਸੀਂ, ਹਨਾ, ਕਮਾਲ ਹੀ ਆ ਗੱਲਬਾਤ। ਤੇ ਦੇਖੋ ਸਹੀ, ਇਹ ਮਤਲਬ ਪੱਥਰਾਂ ਦੇ ਵਿੱਚ ਹੀ ਸਾਰੀ ਕਲਾਕਾਰੀ ਕੀਤੀ ਹੋਈ ਹੈ, ਜਿੰਨੀ ਵੀ ਕੀਤੀ ਤੁਹਾਨੂੰ ਨਜ਼ਰ ਆਊਗੀ, ਹਨ ਦੇਖ ਸਕਦੇ ਹੋ ਪੱਥਰਾਂ ਦੇ ਵਿੱਚ ਹੀ ਆ ਸਾਰੀ। ਆ ਜਾਓ ਜਸ਼ਨ ਇੱਧਰਲੇ ਪਾਸੇ, ਉਹ ਚਬੂਤਰਾ ਬਣਿਆ ਹੋਇਆ, ਇਹਦੇ ਤੇ ਵੀ ਕੁਛ ਨਾ ਕੁਛ ਮਤਲਬ ਧਾਰਮਿਕ ਚਿੰਨ੍ਹ ਰੱਖਿਆ ਗਿਆ ਹੋਊਗਾ। ਆ ਜਾਓ ਇੱਧਰਲੇ ਪਾਸੇ, ਆਹ ਮੰਦਿਰ ਆ, ਬਹੁਤ ਖੰਡਰ ਅਵਸਥਾ ਦੇ ਵਿੱਚ ਹੋ ਚੁੱਕਿਆ ਵਾ, ਹਜ਼ਾਰ ਸਾਲ ਪੁਰਾਣਾ ਦੱਸਦੇ ਆ। ਦੇਖੋ, ਤੇ ਇਹਦੇ ਨਾਲ ਹੀ ਇੱਕ ਚੀਜ਼ ਹੋਰ ਦਿਖਾ ਦਿਆਂ ਮੈਂ। ਆਹ ਦੇਖ ਜਸ਼ਨ ਦਿਖਾ ਦੀ ਵੀ ਕਿਸ ਹਿਸਾਬ ਕਿਤਾਬ ਦਾ ਸਾਰਾ ਹੀ ਖੰਡਰ ਅਵਸਥਾ ਦੇ ਵਿੱਚ ਹੋ ਚੁੱਕਿਆ। ਇਹ ਪੱਥਰਾਂ ਦੇ ਬਿਨਾਂ ਕਿਸੇ ਮਿੱਟੀ ਕਹਿ ਸਕਦੇ ਕਿ ਚੂਨੇ ਤੋਂ ਬਿਨਾਂ ਬਣਿਆ ਹੋਇਆ ਵਾ, ਚੂਨਾ ਵੀ ਨਹੀਂ ਵਰਤਿਆ ਗਿਆ। ਜਸ਼ਨ ਦਿਖਾਈ ਚੱਲਣੀ ਉਧਰਲੇ ਪਾਸੇ, ਚੂਨਾ ਵੀ ਨਹੀਂ ਵਰਤਿਆ ਗਿਆ, ਸੀਮਟ ਵੀ ਨਹੀਂ ਵਰਤਿਆ ਗਿਆ। ਇਹ ਉਸ ਜ਼ਮਾਨੇ ਦੀ ਗੱਲ ਆ ਜਦੋਂ ਸੀਮਟ ਵੀ ਨਹੀਂ ਹੁੰਦਾ ਸੀਗਾ। ਤੇ ਦਰਸ਼ਕੋ ਦੇਖ ਸਕਦੇ ਹੋ, ਮਤਲਬ ਇੱਕ ਪਾਸਾ ਤਾਂ ਜਮਾ ਹੀ ਢਾਹ ਢੇਰੀ ਹੋ ਚੁੱਕਿਆ ਮੰਦਿਰ। ਉਹ ਦੇਖੋ ਖੰਡਰ ਹੋ ਚੁੱਕਿਆ, ਇੱਕ ਹਜ਼ਾਰ ਸਾਲ ਪੁਰਾਣਾ। ਜਸ਼ਨ ਨੇੜੇ ਕਰਕੇ ਜਾ ਕੇ ਦਿਖਾ ਦਿਓ ਵੀ ਕਿਤੇ ਵੀ ਤੁਹਾਨੂੰ ਸੀਮਟ ਨਜ਼ਰ ਨਹੀਂ ਆਊਗਾ। ਦੇਖੋ ਵੀ ਕਿਸ ਹਿਸਾਬ ਕਿਤਾਬ ਦਾ ਬਣਿਆ ਹੋਇਆ ਵਾ। ਲੈ ਤੇ ਆ ਤੁਹਾਨੂੰ ਦਿਖਾ ਦਿਆਂ ਮੈਂ ਵੀ ਮੰਦਿਰ ਵੀ ਕਮਾਲ ਹੀ ਸੀ। ਇਹ ਰਾਜਸਥਾਨ ਦੇ ਵਿੱਚ ਆ, ਇਹ ਰਾਜਸਥਾਨ ਦੇ ਵਿੱਚ ਬਣਿਆ ਹੋਇਆ ਮੰਦਿਰ ਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਕਿਰਾ, ਇਹਦੇ ਵਿੱਚ ਮੂਰਤੀਆਂ ਵੀ ਹੈਗੀਆਂ ਵਾ, ਪੁਰਾਣੀਆਂ ਮੂਰਤੀਆਂ ਵੀ ਨਜ਼ਰ ਆ ਜਾਣਗੀਆਂ ਤੁਹਾਨੂੰ। ਵੀ ਕਿੰਨੀ ਕਲਾਕਾਰ ਕਰਤੀ ਸੀ ਯਾਰ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੇ ਇਹਨੂੰ ਬਣਾਵਾਇਆ। ਲੈ ਅਸਲ ਦੇ ਵਿੱਚ ਇੱਥੇ ਹਾਂਡਾ ਵੰਸ਼ ਦਾ ਰਾਜ ਰਿਹਾ ਜ਼ਿਆਦਾਤਰ।
ਇਸ ਏਰੀਏ ਦੇ ਵਿੱਚ ਆ ਮੂਰਤੀਆਂ ਪੁਰਾਣੀਆਂ ਬਣੀਆਂ ਹੋਈਆਂ। ਆਹ ਦੇਖੋ ਕਿਰਾਂ ਸ਼ੈਲੀ ਬਹੁਤ ਕਮਾਲ ਦੀ ਆ। ਇਸ ਨੂੰ ਮੈਂ ਦੱਸਦੇ ਵੀ ਦੱਖਣ ਭਾਰਤ ਦੀ ਸ਼ੈਲੀ, ਇਹ ਨਾਗਰ ਸ਼ੈਲੀ ਜਾਂ ਕਹਿ ਦਿੰਦੇ ਆ, ਉਹ ਸ਼ੈਲੀ ਦਾ ਨਜ਼ਰ ਆਉਂਦਾ ਵਾ। ਆਹ ਦੇਖ ਸਕਦੇ ਹੋ, ਡਿੱਗਣ ਵਾਲਾ ਹੀ ਆ ਯਾਰ, ਵੀ ਪਤਾ ਨਹੀਂ ਕਦੋਂ ਡਿੱਗ ਪਿਆ ਨਾ, ਹਵਾ ਦਾ ਕੋਈ ਐਸਾ ਝੋਕਾ ਆਵੇ। ਪਰ ਗੱਲ ਇਹ ਆ ਵੀ ਇਹ ਚੀਜ਼ਾਂ ਦੇ ਵਿੱਚ ਸਾਂਭ ਸੰਭਾਲ ਹੋਣੀ ਚਾਹੀਦੀ ਆ। ਪਤਾ ਨਹੀਂ ਉਹ ਕਿਹੜੇ ਲੋਕ ਹੋਣਗੇ ਜਿਹੜੇ ਇੱਕ ਦੂਜੇ ਦੀਆਂ ਚੀਜ਼ਾਂ ਦੇਖ ਕੇ ਨਫ਼ਰਤ ਕਰਦੇ ਆ। ਮੈਨੂੰ ਤਾਂ ਯਾਰ ਆਹ ਕਲਾਕ੍ਰਿਤੀਆਂ ਦੇਖ ਕੇ ਵੀ ਬਹੁਤ ਸਕੂਨ ਮਿਲ ਰਿਹਾ। ਦੇਖੋ ਕਿਰਾਂ ਯਾਰ, ਹੈ ਕਿੱਡਾ ਕਮਾ। ਇਹਦੇ ਦੇਖੋ ਆਹ ਥੱਲੇ ਡਿੱਗੇ ਹੋਏ ਪੱਥਰ ਨੇ, ਇੱਥੇ ਕੁਛ ਨਾ ਕੁਛ ਹੋ ਸਕਦਾ ਲਿਖਿਆ ਵੀ ਹੋਵੇ, ਜੇ ਕੋਈ ਸਮਝ ਸਕੇ ਤਾਂ। ਆਹ ਦੇਖੋ, ਭਾਸ਼ਾ ਵੀ ਹੋ ਸਕਦੀ ਹੈ, ਡਿਜ਼ਾਈਨ ਵੀ ਹੋ ਸਕਦਾ ਵਾ, ਕਿਉਂਕਿ ਇਹ ਕਿਹੜਾ ਅੱਜ ਦਾ ਬਣਿਆ ਵਾ, ਸਦੀਆਂ ਹੋ ਗਈਆਂ। ਆਹ ਦੇਖੋ ਕਿਰਾ ਹੈ, ਲੈ ਆਹ ਢੇਰ ਲੱਗ ਚੁੱਕਿਆ ਮੰਦਰ ਇਹਦੇ ਸਾਰੇ ਪੱਥਰਾਂ ਦਾ ਹੀ, ਜੋ ਵਿੱਚ ਇਹਦੇ ਪੱਥਰ ਸੀਗੇ ਸਾਰੇ ਤੁਹਾਨੂੰ ਨਜ਼ਰ ਆ ਜਾਣਗੇ। ਆਹ ਬੱਚੇ ਨਾਲ ਹੀ ਰੁੱਖ ਲੱਗਿਆ ਹੋਇਆ ਵਾ ਢੱਕ ਦਾ, ਪਲਾਸ ਦਾ। ਤਾਂ ਇੱਧਰਲੇ ਪਾਸੇ ਹੋਰ ਜਾ ਕੇ ਦਿਖਾ ਦਿਆਂ ਵੀ ਮੇਨ ਐਂਟਰੀ ਇੱਧਰਲੇ ਪਾਸੇ ਦੀ ਹੋਊਗੀ। ਇਹ ਮੰਦਿਰ ਦੀ ਐਂਟਰੀ ਸੀ ਨਾ, ਉਹ ਆਹ ਪਾਸੇ ਦੀ ਐਂਟਰੀ ਹੁੰਦੀ ਸੀਗੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਸਾਰੇ ਹੀ ਡਿੱਗ ਚੁੱਕਿਆ ਵਾ। ਆ ਕਿਤੇ ਵੀ ਤੁਹਾਨੂੰ ਕੋਈ ਚੂਨਾ ਨਜ਼ਰ ਨਹੀਂ ਆਊਗਾ। ਹੈ ਆਇਆ ਕੋਈ ਚੂਨਾ ਨਜ਼ਰ, ਪਰ ਉਵੇਂ ਖੜਾ ਸੀਗਾ ਸਦੀਆਂ ਤੋਂ। ਬਸ ਇਹ ਜਾਂ ਤਾਂ ਭੁਚਾਲ ਦੇ ਸਦਕਾ ਜਾਂ ਨਦੀ ਦੇ ਵਹਾਅ ਦੇ ਸਦਕਾ ਇਹ ਡਿੱਗ ਚੁੱਕਿਆ। ਵੱਡੇ ਵੱਡੇ ਪੱਥਰ ਤੁਹਾਨੂੰ ਸਾਫ਼ ਤੌਰ ਤੇ ਨਜ਼ਰ ਆ ਜਾਣਗੇ। ਆਹ ਕੀ ਆ? ਆਹ ਆਹ ਵੀ ਕੁਛ ਉੱਤੇ ਹੋ ਸਕਦਾ, ਮਤਲਬ ਇਹ ਜਮਾ ਉਤਲੇ ਪਾਸਾ ਸੀਗਾ। ਆਹ ਆਹ ਦੇਖੋ ਕਿਰਾਂ, ਲੈ ਕਿਸ ਤਰੀਕੇ ਦੇ ਨਾਲ ਕਿੰਨੇ ਸਾਲ ਲਾ ਕੇ ਕੱਟਿਆ ਹੋਊਗਾ ਯਾਰ ਪੱਥਰਾਂ ਨੂੰ। ਆਹ ਜਿਹੜਾ ਸੀ ਕਿ ਉਤਲਾ ਪੋਰਸ਼ਨ ਆ, ਜਿਹੜੇ ਕਟਾਂ ਜੇ ਆ, ਜਮਾ ਉਤਲਾ ਪੋਰਸ਼ਨ ਹੋਊਗਾ। ਤੇ ਇੱਧਰਲੇ ਪਾਸੇ ਆਹ ਦੇਖਾਂ ਨੰਦੀ ਜੀ, ਜੋ ਸ਼ਿਵ ਜੀ ਦੇ, ਇਹਦਾ ਮਤਲਬ ਕੀ ਆ ਕਿ ਮੰਦਰ ਸ਼ਿਵ ਜੀ ਦਾ ਹੋਊਗਾ। ਆਹ ਦੇਖੋ ਲੈ, ਆਹ ਨੰਦੀ ਜੀ ਦਾ ਕਿੱਡਾ ਵੱਡਾ ਚਿੱਤਰ ਬਣਾਇਆ ਹੋਇਆ ਸੀਗਾ ਇਹਨਾਂ ਦਾ। ਨੰਦੀ ਜੀ ਆ ਜਾਂ ਬਲ ਹਾਥੀ ਆ, ਕੁਛ ਸਮਝ ਨਹੀਂ ਆਉਂਦੀ ਮੈਨੂੰ। ਮਤਲਬ ਕਿ ਚਿੱਤਰ ਬਹੁਤ ਸੋਹਣਾ ਸੀਗਾ। ਆਹ ਦੇਖੋ ਸਹੀ, ਲੈ ਕਿੱਡਾ ਸੋਹਣਾ ਕੰਮ ਕੀਤਾ ਸੀ ਯਾਰ। ਇਹ ਦੇਖੋ ਕਿੱਡਾ ਸੋਹਣਾ ਪੱਥਰਾਂ ਨੂੰ ਘੜ ਘੜ ਕੇ ਕਿੰਨੇ ਸਾਲ ਲਾਏ ਹੋਣਗੇ। ਆਹ ਨਦੀ ਜਾ ਰਹੀ, ਨਾਲ ਹੀ ਵਹਿਣ ਨਦੀ ਦਾ ਜਾਂਦਾ ਇਹਦੇ ਪਾਸੇ ਨਾਲ ਦੀ। ਆਹ ਨਦੀ ਨਾਲ ਵਹਿ ਰਹੀ ਹੈ ਇੱਥੋਂ ਦੀ, ਆਹ ਸਾਰੀ ਨਦੀ ਹੋ ਗਈ। ਇੱਧਰਲੇ ਪਾਸੇ ਆਹ ਸਾਰੀ ਨਦੀ ਹੀ ਜਾ ਕੇ ਜਾਂਦੀ ਇੱਧਰ ਨੂੰ ਜਿਹੜੀ ਜਾਂਦੀ ਆ। ਤੇ ਆਹ ਮੰਦਿਰ ਸੀ ਖੂਬਸੂਰਤ। ਦਰਸ਼ਕੋ ਸ਼ੇਅਰ ਲਾਜ਼ਮੀ ਮਾਰ ਦਿਆ ਕਰੋ ਇਹੋ ਜਿਹੀਆਂ ਚੀਜ਼ਾਂ ਨੂੰ। ਦਰਸ਼ਕੋ ਇਹ ਮੰਦਿਰ ਸੀਗਾ ਹਜ਼ਾਰ ਸਾਲ ਪੁਰਾਣਾ। ਇਹਦੇ ਨਾਲ ਹੀ ਕੁਦਰਤੀ ਮਾਹੌਲ ਕਿੰਨਾ, ਇੱਥੇ ਕੋਈ ਵੀ ਨਹੀਂ ਆਉਂਦਾ ਕਿਉਂਕਿ ਇੱਥੇ ਚੜ੍ਹਾਵਾ ਨਹੀਂ ਚੜ੍ਹਦਾ, ਹਨਾ। ਜੇ ਚੜ੍ਹਾਵਾ ਚੜ੍ਹਦਾ ਹੋਵੇ ਤਾਂ ਸਾਰਿਆਂ ਦਾ ਅਧਿਕਾਰ ਹੀ ਇੱਥੇ ਹੋਵੇ। ਇੱਕ ਧਰਮ ਦੀ ਗੱਲ ਨਹੀਂ, ਸਾਰੇ ਧਰਮਾਂ ਦੇ ਵਿੱਚ ਹੀ ਇੱਦਾਂ ਵਾ, ਜਿੱਥੇ ਚੜ੍ਹਾਵਾ ਚੜ੍ਹਦਾ ਹੁੰਦਾ ਹਨਾ, ਉਹਦਾ ਸਤਿਕਾਰ ਪੂਰਾ ਵੱਧ ਲੋਕ ਕਰਦੇ। ਉਹ ਕਿਸ ਤਰੀਕੇ ਨਾਲ ਕਰਦੇ ਆ ਇਹ ਤੁਸੀਂ ਆਪ ਨੂੰ ਤੁਹਾਨੂੰ ਪਤਾ। ਆਹ ਸਿੰਬਲ ਦਾ ਰੁੱਖ ਆ, ਆਹ ਸਿੰਬਲ ਦਾ ਰੁੱਖ ਆ, ਦਰਸ਼ਨ ਦਿਖਾਈ। ਆਹ ਦੇਖ ਕਿੱਡਾ ਸੋਹਣਾ ਯਾਰ, ਆਹ ਦੇਖੋ ਕਿਰਾਂ ਇੱਧਰ ਮਤਲਬ ਮੀਂਹ ਕਣੀ ਆਉਂਦੀ ਹੋ, ਝੱਖੜ ਝੱਲ ਹੋਵੇ ਤਾਂ ਮਤਲਬ ਇੱਕ ਕਮਰੇ ਦੀ ਤਰ੍ਹਾਂ ਵਾ। ਜਸ਼ਨ, ਬੈਕ ਹੋ ਜਾ ਥੋੜਾ ਜਿਹਾ, ਮਗਰ ਹੋ ਕੇ ਦਿਖਾ ਦੀ ਵੀ ਇੱਕ ਇੱਧਰਲੇ ਪਾਸੇ ਵੀ ਕੰਧ ਦਾ ਕੰਮ ਕਰਦੀ, ਇੱਧਰਲੇ ਪਾਸੇ ਵੀ, ਮਤਲਬ ਬੰਦਾ ਦੋ ਪਾਸੋਂ ਤੋਂ ਸੇਫ ਹੋ ਕੇ ਬਾਛੜ ਤੋਂ ਵੀ ਬਚ ਸਕਦਾ ਯਾਰ। ਕੁਦਰਤ ਕਿੱਡਾ ਸ਼ੈਲਟਰ ਦਿੰਦੀ ਹੈ, ਮਤਲਬ ਕਿੱਡੀ ਪਨਾਹ ਦਿੰਦੀ ਆ। ਰਿਹਾ ਸੱਚ ਜੀ ਜਸ਼ਨ? ਆ ਦੇਖੋ ਵੀ ਕਿੱਡਾ ਤਾਂ ਤਾਂ ਦਿਖਾ ਦੀ, ਤਾਂ ਪਾਸੇ ਪਾਸੇ ਕਰਕੇ ਵੀ ਕਿੱਡੇ ਸੋਹਣੇ ਫੁੱਲ ਲੱਗਿਆ, ਫੁੱਲ ਆ ਜਸ਼ਨ ਇਹਦੇ। ਆ ਦਿਖਾ ਦੀ ਵੀ ਆ ਗੁਰਬਾਣੀ ਦੇ ਵਿੱਚ ਵੀ ਹੋ ਗਿਆ ਹੈਗੀ ਆ, ਆਪਾਂ ਤੁਕ ਦਿੰਦੀ ਆਪਣੀ ਗੁਰੂ ਨਾਨਕ ਸਾਹਿਬ ਦੀ, ਸਿੰਬਲ ਰੁੱਖ ਸਰਾਇਰਾ। ਆਹ ਦੇਖੋ ਲੈ, ਇਹ ਉਹ ਮਤਲਬ ਸਿੰਬਲ ਦਾ ਰੁੱਖ ਲੱਗਿਆ ਹੋਇਆ ਨੇੜੇ ਹੀ ਯਾਰ, ਇੱਕ ਮਜ਼ਬੂਤ ਕੰਧ ਦੀ ਤਰ੍ਹਾਂ ਇਹ ਕਿਲੇ ਦੀ ਕੰਧ ਦੀ ਤਰ੍ਹਾਂ, ਲੈ ਕਿਲੇ ਵਰਗਾ ਰੁੱਖ ਆ ਸਿੰਬਲ ਦਾ। ਤੇ ਆਹ ਦਿਖਾ ਦਿਆ, ਨਦੀ ਹੋ ਗਈ ਨਾਲ ਇਧਰਲੇ ਪਾਸੇ। ਤੇ ਆਹ ਮੈਨੂੰ ਕਰਤੀ, ਆਹ ਅੱਡ ਅੱਡ ਕਰਤੀਆਂ ਪਈਆਂ ਟੁੱਟੀਆਂ ਹੋਈਆਂ ਦੂਰ ਤੱਕ ਪਈਆਂ ਨੇ। ਆਹ ਦੇਖੋ ਜਸ਼ਨ, ਨੇੜੇ ਲਈ ਆਹ ਦੇਖੇ, ਆਹ ਦਿਖਾਈ ਕਟ ਕਟਾਂ ਜਾ ਰਿਹਾ ਸਹੀ। ਇੱਧਰਲੇ ਪਾਸੇ ਦੀ ਆ ਕੇ ਦਿਖਾ ਦੇ ਕਿੱਡੇ ਸੋਹਣੀਆਂ ਟੱਲੀਆਂ। ਇਹਦਾ ਮਤਲਬ ਜਿਹੜਾ ਆਹ ਪੋਰਸ਼ਨ ਆ ਨਾ, ਆਹ ਆਹ ਇਹ ਇਹ ਉੱਥੋਂ ਟੁੱਟਿਆ ਹੋਇਆ ਵਾ, ਹਨਾ ਜਸ਼ਨ?
ਹਾਂਜੀ।
ਆਹ ਜੀ ਆਹ ਆਹ ਜਿਹੜਾ ਹੈਗਾ ਨਾ ਗਾਲਾ, ਇਹ ਇੱਥੋਂ ਪਤਾ ਕਿੱਥੋਂ ਟੁੱਟਿਆ ਹੋਇਆ ਸਾਰਾ ਪੋਰਸ਼ਨ? ਇਹਦੇ ਨਾਲੋਂ ਇੱਥੇ ਲੱਗਿਆ ਹੋਊਗਾ ਇਹ, ਇੱਥੇ ਇੱਥੋਂ ਟੁੱਟ ਕੇ ਉੱਥੇ ਡਿੱਗਿਆ ਹੋਇਆ। ਕਿਸੇ ਨੇ ਐਂ ਤਾਂ ਟੁੱਟਣ ਵਾਲਾ ਹੈ ਨਹੀਂ ਸੀ, ਜ਼ਰੂਰ ਕਿਸੇ ਨੇ ਸ਼ਰਾਰਤ ਕਰਕੇ ਭੰਨਿਆ ਹੋਊਗਾ, ਹਨਾ? ਇੱਥੇ ਇੱਥੇ ਇੱਥੋਂ ਲੱਗਣ ਵਾਲਾ ਸੀ ਇਹ ਪੋਰਸ਼ਨ। ਇੱਕ ਉਹ ਮੂਰਤੀ ਪਈ ਆ, ਆਹ ਇੱਧਰ ਆਈ, ਇੱਧਰ ਆਈ, ਇੱਧਰ ਆਈ। ਆਹ ਦੇਖੀ, ਕੰਡੇ ਬਹੁਤ ਜ਼ਿਆਦਾ ਇੱਥੇ। ਆਹ ਦੇਖ, ਲੋਕ ਇੱਥੇ ਗੰਦਗੀ ਬਹੁਤ ਪਾ ਕੇ ਜਾਂਦੇ ਆ ਯਾਰ, ਕਮਾਲ ਆ, ਪਤਾ ਨਹੀਂ ਕੀ ਕਰਦੇ ਆ। ਆਹ ਦੇਖ, ਮੂਰਤੀ ਪਈ ਆ ਇੱਥੇ, ਕੋਈ ਕਰਤੀ ਪਈ ਆ ਹਨਾ ਬਣਾਈ ਹੋਈ, ਮਤਲਬ ਖੰਡਿਤ ਹੋ ਚੁੱਕੀ ਆ। ਆ ਰਿਹਾ ਸੀ ਜਸ਼ਨ, ਖੰਡਿਤ ਹੋ ਚੁੱਕੀ ਆ। ਤੇ ਗਾਵਾਂ ਵਗੈਰਾ ਫਿਰਦੀਆਂ ਇੱਥੇ, ਪਾਣੀ ਦੀ ਬਹੁਤ ਕਮੀ ਆ, ਪਿਆਸੀਆਂ ਹੋਈਆਂ। ਦੇਖੋ ਕਿਸ ਤਰੀਕੇ ਦਾ ਮਤਲਬ ਮਾਹੌਲ ਆ ਇੱਥੇ। ਇਹ ਕੇਲਵਾੜੇ ਦੇ ਕੋਲ ਸੀ ਅਸੀਂ ਤੇ ਬਹੁਤ ਕਮਾਲ ਦਾ ਉਹ ਵੀ ਸਿੰਬਲ ਆ, ਉਹ ਵੀ ਫੁੱਲ ਨਜ਼ਰ ਆਉਣਗੇ, ਉਹ ਵੀ ਸਿੰਬਲ ਦਾ ਰੁੱਖ ਆ। ਸਿੰਬਲ ਇੱਥੇ ਕਾਫੀ ਆ, ਪਲਾਸ, ਸਿੰਬਲ, ਆਹ ਰੁੱਖ ਦਾ ਪਤਾ ਨਹੀਂ ਕੀ ਆ। ਤੇ ਪਰਲੇ ਪਾਸੇ ਜਾਮਣਾ ਲੱਗੀਆਂ ਵਾ। ਅੱਜ ਜਸ਼ਨ, ਇੱਧਰਲੇ ਪਾਸੇ ਆ ਜਾਮਣਾ ਲੱਗੀਆਂ ਵਾ, ਆ ਜਾਮਣਾ ਨਜ਼ਰ ਆ ਜਾਣਗੇ ਨਦੀ ਦੇ ਕਿਨਾਰੇ। ਇਹਨਾਂ ਦਾ ਸਵਾਦ ਬਹੁਤ ਵੱਖਰਾ ਹੁੰਦਾ। ਇਹਨਾਂ ਦੀ ਜਿਹੜੀ ਛਿੱਲ ਹੁੰਦੀ ਆ ਪਤਲੀ ਜਿਹੀ ਹੁੰਦੀ ਆ, ਪਰ ਸਵਾਦ ਜਿਹੜੀਆਂ ਆਮ ਹੁੰਦੀਆਂ ਵਾ ਜਾਮਣਾ ਮੋਟੀਆਂ ਗੁੱਦੇਦਾਰ, ਉਹਨਾਂ ਨਾਲੋਂ ਵੱਖਰਾ ਹੁੰਦਾ। ਮੈਨੂੰ ਇਹ ਜ਼ਿਆਦਾ ਸਵਾਦ ਲੱਗਦੀਆਂ ਉਹ ਜਿਹੜੀਆਂ ਬਾਜ਼ਾਰੂ ਨਾ ਹੋਣ ਨਾਲੋਂ। ਇਹ ਆ ਇਹ ਕੁਦਰਤੀ ਤੌਰ ਤੇ ਜੰਗਲੀ ਫਲ ਹੀ ਆ ਇਹ। ਤੇ ਦਰਸ਼ਕੋ, ਅਗਲੀ ਵਾਰੀ ਹੋਰ ਕਿ ਨਵਾਂ ਵਿਸ਼ਾ ਲੈ ਕੇ ਮਿਲਦਾ ਮਿਲਾਂਗੇ। ਇਹ ਸੀ ਹਜ਼ਾਰ ਸਾਲ ਪੁਰਾਣਾ ਮੰਦਿਰ ਜਿਹੜਾ ਤੁਸੀਂ ਵੇਖਿਆ। ਧੰਨਵਾਦ, ਮਿਹਰਬਾਨੀ, ਤੁਸੀਂ ਬਹੁਤ ਮੁਹੱਬਤ ਕਰਦੇ ਹੋ ਇਸ ਚੀਜ਼ਾਂ ਨੂੰ ਹਨਾ, ਜਿਹਦੇ ਕਰਕੇ ਆਪਾਂ ਇਹ ਚੀਜ਼ਾਂ ਦਿਖਾਉਂਦੇ ਆ। ਧੰਨਵਾਦ, ਮਿਹਰਬਾਨੀ।